ਅੱਜ ਅਸੀਂ ਆਮ ਆਦਮੀ ਦੇ ਪਾਰਟੀ ਦੇ ਸੰਬੰਧ ਵਿੱਚ ਇਕੱਠ ਬੱਸ ਅੱਡੇ ਅਸੀਂ ਉਸਦੀ ਅ, ਸਾਨੂੰ ਟਾਈਮ ਛੇ ਸਵਾ ਛੇ ਦਾ ਟਾਈਮ ਦਿੱਤਾ ਗਿਆ। ਅਸੀਂ ਸਵੇਰ ਤੋਂ ਸਾਰੀ ਤਿਆਰੀ ਕੀਤੀ ਹੈ ਤੇ ਸਮਰਥਨ ਵੀ ਪੂਰਾ ਦਿੱਤਾ ਹੈ ਅਤੇ ਅੱਗੇ ਪਹਿਲਾਂ ਵੀ ਦਿੱਤਾ ਸੀ, ਹੁਣ ਵੀ ਦੇਵਾਂਗੇ। ਪਰ ਅੱਜ ਜਿਹੜੀ ਸਾਡੀ ਅ, ਮੀਟਿੰਗ ਕੈਂਸਲ ਕੀਤੀ ਗਈ ਹੈ, ਇਹ ਸਾਨੂੰ ਬੜਾ ਅਫਸੋਸ ਹੈ ਵੀ ਇਸ ਦਾ ਸਾਨੂੰ ਕਾਰਨ ਦੱਸਿਆ ਜਾਵੇ ਕਿਉਂ। ਅੱਜ ਅਸੀਂ ਪਾਣੀ ਦਾ ਛਬੀਲ ਵੀ ਲਾਈ ਹੋ ਗਿਆ ਸੀਗਾ, ਪਰ ਇਹ ਆਏ ਨਹੀਂ, ਇਸ ਕਰਕੇ ਸਾਰਾ ਸਾਡਾ ਪ੍ਰੋਗਰਾਮ ਅ, ਨਹੀਂ ਠੀਕ ਚੱਲ ਸਕਿਆ। ਅਸੀਂ ਪੂਰੀ ਤਿਆਰੀ ਕੀਤੀ ਹੋਈ ਸੀਗੀ ਅਤੇ ਸ- ਸਵੇਰ ਦੇ ਅਸੀਂ ਦਸ ਬਾਰਾਂ ਦਿਨ ਤੋਂ ਇਸ ਮੀਟਿੰਗ ਵਾਸਤੇ ਗੋਗੀ ਸਾਹਿਬ ਦੇ ਦਫ਼ਤਰ ਤੇ ਪੱਪੀ ਸਾਹਿਬ ਦੇ ਦਫ਼ਤਰ ਜਾਂਦੇ ਰਹੇ ਹਾਂ ਵੀ ਅਸੀਂ ਆ- ਆਮ ਆਦਮੀ ਪਾਰਟੀ ਦਾ ਪੂਰਾ ਸਮਰਥਨ ਆਟੋ ਰਿਕਸ਼ਾ ਚਾਲਕਾਂ ਵੱਲੋਂ ਕੀਤਾ ਜਾਊਗਾ। ਪਰ ਹੁਣ ਫਿਰ ਵੀ ਕਰਾਂਗੇ, ਪਰ ਜਿਹੜੀ ਸਾਡੀ ਮੀਟਿੰਗ ਹੈ ਕੈਂਸਲ ਹੋਈ ਹੈ, ਸਾਨੂੰ ਬੜਾ ਦੁੱਖ ਹੋਇਆ ਇਸ ਚੀਜ਼ ਦਾ ਵੀ ਇੱਥੇ ਆ ਜਾਂਦੇ ਤੇ ਉਹ ਆਟੋ ਰਿਕਸ਼ਾ ਚਾਲਕਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਸਾਡੇ ਮਾਲਕ ਹੈਗੇ ਆਮ ਆਦਮੀ ਪਾਰਟੀ ਦੇ ਵਰਕਰ, ਤੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਸੀਗਾ। ਅਸੀਂ ਹੁਣ ਫੇਰ ਵੀ ਉਮੀਦ ਕਰਦੇ ਹਾਂ ਕਿ ਅਸੀਂ ਆਪਣੀ ਆਪਣੀਆਂ ਵੋਟਾਂ ਸਾਰੀਆਂ ਆਮ ਆਦਮੀ ਨੂੰ ਪਾਵਾਂਗੇ।
ਜੀ, ਪੱਪੀ ਸਾਹਿਬ ਨਾਲ ਮੀਟਿੰਗ ਸੀ, ਉਹ ਕਿਸੇ ਕਾਰਨਾਂ ਕਰਕੇ ਕੈਂਸਲ ਹੋ ਗਈ ਤੇ ਉਹ ਆ ਨਹੀਂ ਸਕੇ। ਪਰ ਫਿਰ ਵੀ ਅਸੀਂ ਸਾਡਾ ਪਹਿਲਾਂ ਵੀ ਸਮਰਥਨ ਆਮ ਆਦਮੀ ਪਾਰਟੀ ਨੂੰ ਸੀਗਾ, ਹੁਣ ਵੀ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਜਿੰਨੇ ਵੀ ਆਟੋ ਚਾਲਕ ਆ, ਅਸੀਂ ਸਮਰਥਨ ਪੱਪੀ ਸਾਹਿਬ ਨੂੰ ਹੀ ਦੇਵਾਂਗੇ ਤੇ ਆਸ ਕਰਦੇ ਹਾਂ ਵੀ ਉਹ ਵੋਟਾਂ ਤੋਂ ਪਹਿਲਾਂ ਪਹਿਲਾਂ ਟਾਈਮ ਕੱਢ ਕੇ ਇੱਕ ਵਾਰ ਸਾਨੂੰ ਜ਼ਰੂਰ ਮਿਲਣਗੇ। ਸਾਨੂੰ ਪੂਰਾ ਭਰੋਸਾ ਉਹ ਸਾਡੀ ਬੇਨਤੀ ਪ੍ਰਵਾਨ ਕਰਨਗੇ। ਤੇ ਬਾਕੀ ਸਮਰਥਨ ਦੀ ਜੋ ਗੱਲ ਆ, ਉਹ ਅਸੀਂ ਉਹਨਾਂ ਨਾਲ ਸਮਰਥਨ ਪਹਿਲਾਂ ਵੀ ਸੀ, ਹੁਣ ਵੀ ਸੀ ਤੇ ਅੱਗੇ ਵਾਸਤੇ ਵੀ ਰਹੂਗਾ। ਧੰਨਵਾਦ।
ਅਸੀਂ ਜਿਹੜੀ ਮੀਟਿੰਗ ਰੱਖੀ ਸੀ, ਉਹ ਚਲੋ ਕੋਈ ਗੱਲ ਨਹੀਂ, ਉਹਨਾਂ ਕੋਲ ਕੋਈ ਕੰਮ ਪੈ ਗਿਆ ਜ਼ਰੂਰੀ, ਨਹੀਂ ਆਇਆ ਗਿਆ। ਅਸੀਂ ਫਿਰ ਵੀ ਉਹਨਾਂ ਦੇ ਧੰਨਵਾਦ ਆ, ਠੀਕ ਹੈ ਨੀ, ਉਹਨਾਂ ਉਹਨਾਂ ਦੇ ਅਸੀਂ ਵੋਟਰ ਆ, ਉਹਨਾਂ ਨੂੰ ਸਮਰਥਨ ਦਾਂਗੇ।